ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਊਗੇ। ਅੱਜ ਦੀ ਵੀ ਪਿੰਡ ਖੇਮਕਰਨ ਬਾਰਡਰ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਬਾਈ ਸੰਨੀ ਦੇ ਘਰ ਪਹੁੰਚ ਚੁੱਕੇ ਆ। ਇੱਕ ਮੀਣੀ ਮੱਝ ਲੈ ਕੇ ਆਏ, ਤੀਜਾ ਸੂਆ ਦੱਸ ਰਹੇ ਤੇ ਤਿਆਰੀ ਤੇ ਆ ਗੱਭਣ। ਸਾਰੀ ਬਾਕੀ ਡਿਟੇਲ ਲੈ ਕੇ ਦਿੰਨੇ ਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਐਂਡ ਤੱਕ ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਫਰਜ਼ ਬਣਦਾ ਤੁਹਾਡਾ ਜੀ। ਤੇ ਬਾਕੀ ਕਰਦੇ ਹਾਂ ਗੱਲਬਾਤ ਵੀਰ ਨਾਲ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ।
ਨਾਮ ਜੀ?
ਨਾਮ ਜੀ ਸੰਦੀਪ ਸਿੰਘ।
ਠੀਕ ਹੈ ਜੀ। ਤੇ
ਜ਼ਿਲ੍ਹਾ ਹੈਗਾ ਜੀ ਤਰਨਤਾਰਨ, ਪਿੰਡ ਖੇਮਕਰਨ ਜੀ, ਪੱਟੀ ਜੀ।
ਹਾਂਜੀ, ਤੇ ਤਹਿਸੀਲ ਪੱਟੀ। Mobile number?
ਅਠਾਨਵੇਂ ਪੰਜ ਤਰਵੰਜਾ ਬਵੰਜਾ ਪੰਜ ਸਤਵੰਜਾ।
ਹਾਂਜੀ, ਠੀਕ ਹੈ ਜੀ। ਤੇ ਕਿੰਨਵਾਂ ਸੂਆ ਆ ਗਿਆ ਵੀਰ ਜੀ?
ਇਹ ਬਾਬਾ ਜੀ ਤੀਜੇ ਸੂਏ ਸੂਣੀ।
ਤੀਜੇ ਸੂਏ।
ਹਾਂਜੀ।
ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਦੱਸਿਆ?
ਦੁੱਧ ਇਹਨੇ ਤੇਰਾਂ ਕਿਲੋ ਬਾਬਾ ਜੀ ਪਿਛਲੇ ਸੂਏ ਚ ਆਇਆ ਜੀ, ਐਤਕੀ ਚੌਦਾਂ ਹੀ ਦਊਗੀ।
ਠੀਕ ਹੈ ਜੀ।
ਬਹੁਤ ਮੱਝ ਠੰਡੀ ਧੀਰੀ ਆ, ਮੀਣੀ ਆ, ਠੰਡੀ ਬੜੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ, ਨਾ ਕਿਤੇ ਮਾਰੇ ਨਾ ਕੁਛ।
ਠੀਕ ਹੈ ਜੀ। ਠੀਕ ਹੈ। ਤੇ ਖੋਲ ਕੇ ਵਿਖਾਈਏ ਫਿਰ, ਤੋਰਾ ਤਾਰਾ ਕਰਾਈਏ ਚੈੱਕ।
ਲਓ।
ਲਓ ਭਾਈ ਸੱਜਣੋ, ਤੀਜਾ ਸੂਆ ਦੱਸ ਰਹੇ ਆ ਤੇ ਮੈਂ ਉਧਰ ਨੂੰ ਤੋਰ ਦੋ ਪਰਲੀ ਸਾਈਡ ਨੂੰ।
ਹਾਂ,
ਤੇ ਮੈਂ ਚੰਗੀ ਆ, ਮੀਣੀ ਆ। ਲਓ ਜੀ, ਲਓ ਜੀ, ਵੇਖੋ ਹੌਲੀ ਹੌਲੀ, ਹੂੰ ਹੌਲੀ ਪ੍ਰੇਮ ਨਾਲ ਤੁਰੋ, ਕਾਹਲੀ ਪੈਂਦੀ ਆ।
ਥੋੜਾ ਉੱਚਾ ਨੀਵਾਂ ਥਾਂ।
ਲਓ ਜੀ, ਤੁਰਦੀ ਚੰਗੀ ਭਲਵਾਨਾਂ ਆਕੂ, ਖਿੱਚੀ ਹੋ ਜਾਂਦੀ ਬੰਦੇ ਨੂੰ, ਬੰਦਾ ਵੀ ਪੂਰੇ ਜ਼ੋਰ 'ਚ ਚਾਹੀਦਾ ਅੱਗੋਂ। ਤੇ ਲਓ ਜੀ, ਸਿੰਗ ਮੂੰਹ ਵੇਖ ਸਕਦੇ ਤੁਸੀਂ, ਬੰਤਰ ਕੱਦ ਵਜਨ ਤੁਸੀਂ ਵੇਖ ਲਿਆ ਜੇ, ਬਾਹਲਾ ਜ਼ਿਆਦਾ ਵੀ ਨਹੀਂ ਵੱਡਾ, ਨਾ ਬਾਹਲਾ ਜ਼ਿਆਦਾ ਛੋਟਾ, ਆਮ ਮਈਆਂ ਜਿੱਡੀ ਹੈਗੀ ਜੀ। ਲਓ ਜੀ, ਕਿਆ ਬਾਤ ਆ, ਤੋਰਾ ਤਾਰਾ ਚੰਗਾ। ਮੋੜ ਲਿਓ ਜੀ। ਰੇਟ ਬੜਾ ਨਾਰਮਲ ਕੀਤਾ ਵੀਰ ਨੇ। ਉਹ ਨਹੀਂ ਇੱਥੇ ਬੰਨ ਲਓ ਇੱਥੇ। ਸ਼ਹਿਰਾਂ ਦੇ ਵਿੱਚ ਆਮ ਥਾਂ ਜਿਹੜੇ ਥੋੜ੍ਹੇ ਜਿਹੇ ਭੀੜੇ ਹੀ ਹੁੰਦੇ ਆ, ਆਮ ਵੀਰਾਂ ਨੂੰ ਪਤਾ। ਇਹ ਕਰਕੇ ਜਿਹੜਾ ਅੰਦਰ ਹਨੇਰਾ ਸੀ ਤੇ ਗਲੀ ਦੇ ਵਿੱਚ ਬਾਹਰ ਬੰਨ੍ਹ ਕੇ ਬਣਾਉਂਦੇ ਪਏ। ਸਾਹਮਣੇ ਘਰ ਦੇਖ ਸਕਦੇ ਜੀ, ਠੀਕ ਹੈ, ਪਿੰਡ ਖੇਮਕਰਨ ਵੀਰ ਦਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਉਹਨੂੰ ਪੱਟੀ। ਤੇ ਬਾਈ ਫਿਰ ਇਹਦਾ ਰੇਟ ਕੀ ਰਹਿ ਗਿਆ?
ਬਾਬਾ ਜੀ ਬਾਹਰ ਦੇ ਲੋਕੀ ਇਹੋ ਜਿਹੇ ਚੱਡੇ ਵਾਲੀਆਂ ਤੇ ਇਸ ਤਰ੍ਹਾਂ ਦੀਆਂ ਮਹੀਂ ਦਾ ਮੰਗੀ ਜਾਂਦੇ ਅੱਸੀ ਅੱਸੀ ਹਜ਼ਾਰ ਮੰਗੀ ਜਾਂਦੇ, ਤੁਸੀਂ ਤੁਰੇ ਫਿਰੇ।
ਮੰਗੇ ਤੇ ਹਾਂ ਹਾਂ,
ਆਪਾਂ ਬਾਬਾ ਜੀ ਪੂਰੇ ਸੱਤਰ ਹਜ਼ਾਰ ਦੀ ਮੱਝ ਦੇ ਦਾਂਗੇ,
ਦੋ ਹੋਰ ਛੋਟ ਕਰ ਦਈਏ।
ਕਰ ਦਿਆਂਗੇ ਬਾਬਾ ਜੀ, ਜੇ ਤੁਸੀਂ ਕਹਿ ਤਾਂ ਦੋ ਘੱਟ ਪੂਰਾ ਜਾਇਜ਼ ਰੇਟ ਜੇ, ਤੇ ਇਹੋ ਜਿਹੀ ਮੈਂ ਇੰਨੇ ਰੇਟ ਦੀ ਨਹੀਂ ਜੀ ਲੱਭਣੀ।
ਠੀਕ ਹੈ। ਲਓ ਜੀ, ਅਠਾਹਠ ਹਜ਼ਾਰ। ਠੀਕ ਹੈ, ਅਠਾਹਠ ਹਜ਼ਾਰ ਰੁਪਈਏ ਦੀ ਮਿਲ ਜੂਗੀ। ਲਓ ਜੀ, ਮੇਲਾ ਲੁੱਟ ਲਿਓ ਤੇ ਨਰਕ ਪਰ ਕਰਕੇ ਤਸੱਲੀ ਲੈ ਜਾਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।